ਮਨੁੱਖ ਦਾ ਜੀਵਨ ਕਾਲ ਗਰਭ, ਬਚਪਨ, ਜਵਾਨੀ ਅਤੇ ਬੁਢੇਪੇ ਦੀਆਂ ਚਾਰ ਰੁੱਤਾਂ ਵਿੱਚ ਵੰਡਿਆ ਜਾ ਸਕਦਾ ਹੈ। ਹਰੇਕ ਰੁੱਤ ਦੀਆਂ ਆਪਣੀਆਂ ਲਾਲਸਾਵਾਂ, ਲਗਾਵ ਹਨ, ਜਿਨ੍ਹਾਂ ਵਿੱਚ ਖਚਤ ਹੋ ਕੇ ਜੀਵਨ ਦਾ ਉਹ ਪਹਿਰ ਵਿਅਰਥ ਚਲਾ ਜਾਂਦਾ ਹੈ। ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਸ਼੍ਰੀ ਰਾਗ ਵਿੱਚ ਇਹਨਾਂ ਰੁੱਤਾਂ ਦਾ ਵਰਣਨ ਕਰਦੇ ਉਹਨਾਂ ਦੇ ਬੰਧਨਾਂ ਤੋਂ ਛੁੱਟਣ ਦਾ ਗੁਰਸਿੱਖ ਨੂੰ ਮਾਰਗਦਰਸ਼ਨ ਕੀਤਾ ਹੈ। ਇਸ ਵੀਡੀਓ ਵਿੱਚ ਆਪਾਂ ਇਸੇ ਦੀ ਵਿਚਾਰ ਕਰਾਂਗੇ। ਇਸ ਬਾਣੀ ਨੂੰ ਪਹਿਰਿਆਂ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ।
ਆਪ ਦੋਨਾਂ ਨੂੰ ਬਹੁਤ-ਬਹੁਤ ਮੁਬਾਰਕ, ਤੁਸੀਂ ਮਾਤਾ-ਪਿਤਾ ਬਣਨ ਵਾਲੇ ਹੋ।
ਇਹ ਦੁਨੀਆ ਕਿੰਨੀ ਸੁੰਦਰ ਹੈ। ਮੈਨੂੰ ਤੇ ਬਹੁਤ ਆਨੰਦ ਆ ਰਿਹਾ ਹੈ। ਕੋਈ ਮੈਨੂੰ ਕੁਝ ਨਹੀਂ ਕਹਿ ਸਕਦਾ। ਮੇਰੇ ਮਾਂ-ਪਿਓ ਕੁਝ ਜ਼ਿਆਦਾ ਨਹੀਂ ਕਹਿੰਦੇ। ਫੇਰ ਦੇਖ ਲਵਾਂਗੇ ਕਦੇ ਭਗਤੀ।
ਸਭ ਕੁਝ ਖੁਦ ਕਰ ਸਕਦਾ ਹੈ, ਹੁਣ ਤੇ ਨਾਮ ਜਪ ਲੈ, ਗੁਰ ਦੀ ਸ਼ਰਨ ਵਿੱਚ ਆ ਕੇ ਗੁਰਮਤਿ ਕਮਾ।
ਉਹ ਤੁਸੀਂ ਫੇਰ ਆ ਗਏ। ਹੁਣ ਤੇ ਮੈਂ ਬਹੁਤ ਬਿਜ਼ੀ ਹਾਂ। ਹੁਣ ਕਿੱਥੇ ਭਗਤੀ ਲਈ ਸਮਾਂ ਹੈ?
ਹਉਮੈ ਦਾ ਇੰਨਾ ਜ਼ੋਰ ਹੈ, ਤੂੰ ਸਿਰਫ ਆਪਣੇ ਆਪ ਨੂੰ ਹੀ ਠੀਕ ਸਮਝਦਾ ਹੈ।
ਤੇਰਾ ਸਮਾਂ ਪੂਰਾ ਹੋ ਗਿਆ ਹੈ, ਚੱਲ, ਤੈਨੂੰ ਧਰਮਰਾਜ ਨੇ ਬੁਲਾਇਆ ਹੈ।